ਕੋਈ ਇਹ ਪੰਜ ਆਪਦੇ ਇਹੋ ਜਿਹੇ ਚੰਗੇ ਕੰਮ ਦੱਸ ਦੇ ਭਾਨੇ ਸਿੱਧੂ ਦੇ ਬਰਾਬਰ, ਅਸੀਂ ਉਹਦੇ ਜਾ ਕੇ ਡੰਗਰ ਡਾਕਟਰ ਦੇ ਪੈਰੀਂ ਹੱਥ ਲਾਵਾਂ। ਜਦੋਂ ਇਹਨਾਂ ਦਾ ਪ੍ਰਾਹੁਣਾ ਕਚਹਿਰੀ ਲਾ ਕੇ ਬੈਠਦਾ ਹੈ, ਉੱਥੇ ਕਿਉਂ ਨਹੀਂ ਇਹ ਕਿਸੇ ਤੋਂ ਜਵਾਬ? ਸਾਡੇ ਕੋਲੇ ਘੱਟੋ ਘੱਟ ਵੀ 200 ਏਜੰਟ ਇਹ ਜਿਹਾ ਪੰਜਾਬ ਦਾ, ਜਿਹਦੀ ਵੀਡੀਓ ਪਈ ਹੈ, ਜਿਹੜੇ ਭਾਨੇ ਸਿੱਧੂ ਬਾਈ ਦੇ ਘਰੇ ਆ ਕੇ ਹੱਥ ਬੰਨ੍ਹ ਕੇ ਆਪ ਪੈਸੇ, ਉਦੋਂ ਇਹ ਕਿਹੜੀਆਂ ਖੁੱਡਾਂ 'ਚ ਵੜ ਗਏ ਯਾਰ ਜਾ ਕੇ? ਇਹ ਡੰਗਰ ਡਾਕਟਰ ਹੋਰੀਂ ਬੁੱਧਵਾਰ ਨੂੰ ਭਾਨੇ ਸਿੱਧੂ ਦੇ ਘਰੇ ਆ ਨਹੀਂ ਸਕਦੇ, ਉੱਥੇ ਲੈ ਲੈਣ ਆ ਕੇ ਜਵਾਬ। ਹਾਂਜੀ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਨਾ ਵੀ ਭਾਨਾ ਸਿੱਧੂ ਬਾਈ ਇਸ ਟਾਈਮ ਤੇ ਰਿਮਾਂਡ ਤੇ ਹੈ ਤੇ ਹੋ ਸਕਦਾ ਵੀ ਹੁਣ ਉਹ ਜੇਲ੍ਹ 'ਚ ਵੀ ਜਾਊਗਾ। ਇਹ ਚੀਜ਼ ਦਾ ਸਾਰਿਆਂ ਨੂੰ ਚੰਗੀ ਤਰ੍ਹਾਂ ਭਲੀ ਭਾਂਤ ਪਤਾ ਹੈ ਤੇ ਤੁਹਾਨੂੰ ਇਹ ਵੀ ਪਤਾ ਵੀ ਕਿੱਡੇ ਵੱਡੇ ਪੱਧਰ ਤੇ ਉਹ ਤੇ ਗੇਮ ਪੈਂਦੀ ਹੈ, ਕੀ ਇਹ 10-20 ਹਜ਼ਾਰ ਦੀ ਗੱਲ ਹੈ, ਕੀ ਇਹ ਸਾਰਾ ਰੌਲਾ ਹੈ। ਅਸੀਂ ਕੋਈ ਹੁਣ ਵੀਡੀਓ ਫਾਲਤੂ ਪਾ ਕੇ ਕਿਸੇ ਨੂੰ ਕੋਈ ਸਫਾਈ ਵੀ ਨਹੀਂ ਦੇਣਾ ਚਾਹੁੰਦੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਯਾਰ ਵੀ ਭਾਨਾ ਸਿੱਧੂ ਦੁਨੀਆ ਵਾਸਤੇ ਕੀ ਕਰਦਾ ਹੈ, ਕੀ ਕਿਸੇ ਦਾ ਭਲਾ ਕਰਦਾ ਹੈ, ਕੀ ਨਹੀਂ ਕਰਦਾ, ਉਹ ਤੁਹਾਡੇ ਸਾਹਮਣੇ ਹੈ ਸਾਰਾ ਕੁਝ। ਸਾਰਾ ਤੁਸੀਂ ਚੰਗੀ ਤਰ੍ਹਾਂ, ਸਾਰਾ ਪੰਜਾਬ ਉਹਨੂੰ ਜਾਣਦਾ ਹੈ। ਪਰ ਮੈਂ ਸਿਰਫ ਜਵਾਬ ਉਹ ਕੁੱਤੇ ਬੰਦੇ ਨੂੰ ਦੇਣਾ, ਇੱਕ ਆਹ ਡਾਕਟਰ ਜਾਂ ਕੁੱਤਾ ਚਵਲ ਜਿਹਾ ਇੱਕ ਭਕਾਈ ਮਾਰਦਾ ਰਹਿੰਦਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਇਹਦਾ ਕੰਮ ਲੋਕਾਂ ਨੂੰ ਲੜਾਉਣਾ, ਭਿੜਾਉਣਾ, ਇਹ ਤੋਂ ਬਿਨਾਂ ਇਹਦੇ ਕੋਲ ਹੋਰ ਕੋਈ ਕੰਮ ਨਹੀਂ। ਅੱਜ ਤੱਕ ਇਹਨੇ ਕੋਈ ਕਿਸੇ ਦਾ ਭਲਾ ਨਹੀਂ ਕਰਿਆ, ਸਿਰਫ ਇਹ ਜਾਤ ਪਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਸਿਰਫ ਲੜਾਉਣ ਦਾ ਹੀ ਕੰਮ ਕਰਦਾ ਹੈ। ਜਦੋਂ ਕਿ ਭਾਨੇ ਸਿੱਧੂ ਦੀ ਤੇ ਇੱਕ ਪੈਰ ਦੀ ਚੀਚੀ ਵਰਗਾ ਵੀ ਨਹੀਂ ਹੈਗਾ। ਭਾਨੇ ਸਿੱਧੂ ਬਾਈ ਨੇ ਐਸਸੀ, ਬੀਸੀ, ਜਨਰਲ, ਚਾਹੇ ਯਾਰ ਉਹਦਾ ਤਾਂ ਕਿਸੇ ਕੈਟਾਗਰੀ ਨਾਲ ਮਤਲਬ ਹੀ ਨਹੀਂ, ਚਾਹੇ ਕੋਈ ਵੀ ਬੰਦਾ ਉਹਦੇ ਕੋਲੇ ਆ ਗਿਆ, ਉਹਨੇ ਉਹਦਾ ਭਲਾ ਕਰਨਾ ਹੀ ਕਰਨਾ ਹੈ। ਪਰ ਆਹ ਕੁੱਤਾ ਹੋਣਾ ਚਵਲ ਜਿਹਾ ਕੀ ਭੌਂਕੀ ਜਾਂਦਾ, ਕਹਿੰਦਾ ਭਾਨੇ ਸਿੱਧੂ ਬਾਈ ਦੇ ਥਾਣੇ ਦੇ ਵਿੱਚ ਜਾ ਕੇ ਮੈਂ ਕੁੱਟ ਪਵਾਈ ਹੈ, ਮੈਂ ਉਹਦੇ ਕੱਪੜੇ ਲਹਾਏ ਨੇ, ਮੈਂ ਉਹਦੀ ਢੂਈ ਦੀ ਮੈਲ ਧਰਾਈ ਹੈ, ਉਹਦੀ ਤਾਂ ਢੂਈ ਦੀ ਮੈਲ ਐਂ ਸੀ, ਉਹਦੀ ਫਲਾਣਾ ਸੀ, ਢਿਮਕਾ ਸੀ। ਫਿਰ ਤੂੰ ਕੱਲੀ ਕੱਲੀ ਗੱਲ ਜਾਂ ਤਾਂ ਚੰਗੀ ਤਰ੍ਹਾਂ ਹੀ ਦੱਸ ਦੇ ਵੀ ਤੂੰ ਹੋਰ ਵੀ ਦੱਸ ਨਾ ਕੁਝ, ਹੋਰ ਵੀ ਬਹੁਤ ਕੁਝ ਦੇਖਿਆ ਹੋਊਗਾ।
ਦੇਖਿਆ ਹੋਊਗਾ।
ਜੇ ਤਾਂ ਕੱਪੜੇ ਧਰਾਉਂਦਾ ਦੇਖਿਆ ਭਾਨਾ, ਠੀਕ ਹੈ, ਤਾਰਦਾ ਦੇਖਿਆ, ਕੁੱਟਦਾ ਦੇਖਿਆ। ਹੁਣ ਦੂਜਾ ਨੰਬਰ ਮੈਂ ਸਭ ਤੋਂ ਵੱਡਾ ਸਵਾਲ ਇੱਥੇ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੇ ਖੜਾ ਕਰਦਾ ਵੀ ਯਾਰ ਤੁਸੀਂ ਇੱਕ ਪਾਸੇ ਕੀ ਆਹ ਬੰਦਾ ਤੁਹਾਡੇ ਤੇ ਉਂਗਲ ਚੱਕੀ ਜਾਂਦਾ ਸ਼ਰੇਆਮ ਪੁਲਿਸ ਤੇ ਵੀ ਮੈਂ ਥਾਣੇ ਦੇ ਵਿੱਚ ਗਿਆ ਲੁਧਿਆਣੇ, ਪੁਲਿਸ ਰਿਮਾਂਡ ਦੇ ਵਿੱਚ ਦਾਖਲ ਹੋ ਕੇ ਮੈਂ ਕੁੱਟ ਪਵਾਈ ਹੈ ਭਾਨੇ ਸਿੱਧੂ ਦੇ ਕੋਲੇ ਖੜ ਕੇ।
ਡੀਜੀਪੀ ਲੱਗਿਆ ਤੂੰ ਜਾਣ ਨੂੰ।
ਇਹ ਹੈ ਕੌਣ ਹੈ ਬੰਦਾ? ਕੋਈ ਐਸਐਸਪੀ, ਡੀਐਸਪੀ, ਕੋਈ ਡੀਸੀ ਲੱਗਿਆ ਹੋਇਆ ਇਹ ਪੰਜਾਬ ਦਾ? ਕੋਈ ਰੈਂਕ ਦੇ ਦਿੱਤਾ ਇਹਨੂੰ ਪੰਜਾਬ ਸਰਕਾਰ ਨੇ ਵੀ ਜਿਹੜੇ ਬੰਦੇ ਅਸੀਂ ਚੱਕ ਕੇ ਅੰਦਰ ਕਰਨੇ ਨੇ, ਤੂੰ ਉਹਨਾਂ ਦੇ ਕੋਲੇ ਖੜ ਕੇ ਕੁੱਟ ਪਵਾ? ਕਿਸੇ ਕਾਨੂੰਨ ਦੀ ਕਿਤਾਬ 'ਚ ਤਾਂ ਇਹ ਜਿਹਾ ਕੁਝ ਲਿਖੀ ਨਹੀਂ ਹੋਇਆ ਵੀ ਕਿਸੇ ਦੇ ਸਾਹਮਣੇ ਪੁਲਿਸ ਕਿਸੇ ਨੂੰ ਕੁੱਟ ਸਕਦੀ ਹੈ। ਕੁੱਟਣ ਵੱਢਣ ਬਾਕੀ ਯਾਰ ਇਹ ਤਾਂ ਸਾਰੀਆਂ ਪਾਵਰਾਂ ਹੈ ਹੀ ਪੁਲਿਸ ਕੋਲੇ ਨੇ, ਉਹ ਤਾਂ ਕੁਛ ਮਰਜ਼ੀ ਕਰਨ, ਉਹਨਾਂ ਦੇ ਹੱਥ 'ਚ ਕਾਨੂੰਨ ਹੈ, ਉਹਨਾਂ ਨੇ ਦੇਖਣਾ ਕੀ ਸਹੀ ਹੈ, ਕੀ ਗਲਤ ਹੈ। ਅਸੀਂ ਤਾਂ ਸਿਰਫ ਇਹ ਬੰਦੇ ਤੋਂ, ਇੱਕ ਆਹ ਕੁੱਤੇ ਡਾਕਟਰ ਤੋਂ, ਇਹ ਤੋਂ ਡੰਗਰ ਤੋਂ, ਜਿਹੜਾ ਇਹ ਡੰਗਰ ਡਾਕਟਰ ਹੈ,
ਜਿੱਦੇ ਮੈਨੂੰ ਫਸ ਗਿਆ ਤੈਨੂੰ ਵਿਚਾਲੇ ਪਾੜ ਦੂੰ ਯਾਰ ਡਾਕਟਰ।
ਸਿਰਫ ਅਸੀਂ ਇਹ ਤੋਂ ਜਵਾਬ ਇਹ ਚੀਜ਼ ਦਾ ਮੰਗਣਾ ਚਾਹੁੰਦੇ ਹਾਂ ਵੀ ਤੂੰ ਹੁੰਨਾ ਕੌਣ ਹੈ। ਦੂਜਾ ਨੰਬਰ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹ ਸਵਾਲ ਪੁੱਛਦੇ ਹਾਂ ਵੀ ਯਾਰ ਤੁਸੀਂ ਇਹਦਾ ਕੋਈ ਹੱਲ ਕਿਉਂ ਨਹੀਂ ਕਰਦੇ? ਸ਼ਰੇਆਮ ਤੁਹਾਡੇ ਮਹਿਕਮੇ ਦੀ ਇਹ ਕਿਰਦਾਰ ਕੁਸ਼ੀ ਕਰ ਰਿਹਾ ਵੀ ਯਾਰ ਮੈਂ ਪੁਲਿਸ ਪ੍ਰਸ਼ਾਸਨ ਦੇ ਕੋਲੇ ਜਾ ਕੇ ਬੰਦੇ ਨੂੰ ਖੜ ਕੇ ਕੁਟਾਇਆ। ਫਿਰ ਤਾਂ ਮੈਨੂੰ ਐਂ ਲੱਗਦਾ ਅੱਜ ਤੱਕ ਜਿੰਨੇ ਵੀ ਰਿਮਾਂਡ ਦੇ ਬੰਦੇ ਕੁੱਟੇ ਨੇ, ਫਿਰ ਤਾਂ ਹਰੇਕ ਬੰਦੇ ਦੇ ਰਿਮਾਂਡ ਦੇ ਵਿੱਚ ਕੋਈ ਨਾ ਕੋਈ ਦਾਖਲ ਹੁੰਦਾ ਹੀ ਹੋਊਗਾ। ਜੇ ਆਹ ਇੱਕ ਛੋਟਾ ਜਿਹਾ ਡੰਗਰ ਡਾਕਟਰ ਕਹੀ ਜਾਂਦਾ ਵੀ ਮੈਂ ਜਾ ਕੇ ਆਪ ਕੁਟਾ ਕੇ ਆਇਆ। ਇਹ ਜੇ ਸਾਡਾ ਸਿਰਫ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਇਹ ਜਿਹੇ ਲੋਕਾਂ ਦੇ ਗੱਲਾਂ ਦੇ ਬਹਿਕਾਵੇ ਦੇ ਵਿੱਚ ਨਾ ਆਓ, ਨਾ ਹੀ ਇਹ ਜਿਹੇ ਬੰਦੇ ਦੇ ਲੋਕਾਂ ਦੀ ਕੋਈ ਵੀ ਗੱਲ ਸੁਣੋ। ਤੁਹਾਡੇ ਕੋਲੇ ਜਿਹੜੀਆਂ ਇਹ ਕੱਟ ਵੱਢ ਕੇ ਛੋਟੀ ਛੋਟੀਆਂ ਕਲਿੱਪਾਂ ਚਲਾ ਕੇ ਭੇਜ ਦਿੰਦੇ ਨੇ, ਉਹਨਾਂ 'ਚ ਕੁਝ ਨਹੀਂ ਹੈਗਾ। ਅਫੀਸ਼ੀਅਲ ਚੈਨਲਾਂ ਤੇ ਭਾਨੇ ਸਿੱਧੂ ਬਾਈ ਦੀ ਕੋਈ ਵੀ ਵੀਡੀਓ ਤੁਸੀਂ ਚੈੱਕ ਕਰ ਲਓ, ਉਹਨੇ ਕਿਸੇ ਵੀ ਏਜੰਟ ਨਾਲ ਗੱਲ ਕੀਤੀ ਹੈ, ਉਹ ਗੱਲ ਦੇ ਵਿੱਚ ਹੁੰਦਾ ਕੀ ਹੈ? ਇਹ ਚਲਾਉਂਦੇ ਨੇ ਕੱਟ ਵੱਢ ਕੇ, ਠੀਕ ਹੈ। ਭਾਨਾ ਸਿੱਧੂ ਬਾਈ ਜਦੋਂ ਵੀ ਕੋਈ ਬੰਦਾ ਪੈਸੇ ਕਿਸੇ ਦੇ ਫਸ ਜਾਂਦੇ ਨੇ, ਉਹ ਸਿਰਫ ਇਹ ਗੱਲ ਕਹਿੰਦਾ ਵੀ ਭਾਈ ਮੈਂ ਫੋਨ ਲਾ ਕੇ ਪੁੱਛ ਲੈਣਾ, ਜੇ ਅਗਲਾ ਮੰਨਦਾ ਹੈ ਤਾਂ ਠੀਕ ਹੈ, ਨਹੀਂ ਤੁਸੀਂ ਜਦੋਂ ਤੁਹਾਡੇ ਇੰਨੇ ਪੈਸੇ ਫਸ ਗਏ, ਤੁਸੀਂ ਆਪਦਾ ਸਾਰਾ ਟੱਬਰ ਲਓ, ਅਗਲੇ ਦੇ ਬਾਰ 'ਚ ਬੈਠੋ, ਅਗਲੇ ਨੂੰ ਕਹੋ ਭਾਈ ਸਾਡੇ ਤਾਂ ਘਰੇ ਖਾਣ ਨੂੰ ਦਾਣੇ ਵੀ ਨਹੀਂ, ਸਾਨੂੰ ਪੈਸੇ ਦੇ, ਠੀਕ ਹੈ। ਇਹ ਗੱਲ ਅਗਲਾ ਬਾਈ ਕਹਿੰਦਾ, ਅਗਲਾ ਜਾ ਕੇ ਧਰਨਾ ਤਾਂ ਲਾਊਗਾ ਨਾ, ਉਹ ਭਾਨੇ ਸਿੱਧੂ ਬਾਈ ਦੇ ਕਹਿਣ ਤੇ ਥੋੜੀ ਲਾਉਂਦਾ। ਭਾਨਾ ਸਿੱਧੂ ਬਾਈ ਸਿਰਫ ਏਜੰਟ ਨੂੰ ਸਮਝਾਉਂਦਾ ਵੀ ਆਪਦੀ ਬੇਇੱਜ਼ਤੀ ਨਾ ਕਰਾ, ਪੈਸੇ ਮੋੜਦੇ ਨਹੀਂ, ਅਗਲਾ ਧਰਨਾ ਲਾਊਗਾ ਆ ਕੇ, ਅਗਲਾ ਤਾਂ ਲਾਊਗਾ ਜਦੋਂ ਅਗਲੇ ਦੇ ਕਰੋੜਾਂ ਰੁਪਈਆਂ ਦੀ ਯਾਰ ਅਗਲੇ ਨਾਲ ਠੱਗੀ ਵੱਜ ਜਾਂਦੀ ਹੈ। ਸਾਡੇ ਕੋਲੇ ਘੱਟੋ ਘੱਟ ਵੀ 200 ਏਜੰਟ ਇਹ ਜਿਹਾ ਪੰਜਾਬ ਦਾ, ਜਿਹਦੀ ਵੀਡੀਓ ਪਈ ਹੈ, ਜਿਹੜੇ ਭਾਨੇ ਸਿੱਧੂ ਬਾਈ ਦੇ ਘਰੇ ਆ ਕੇ ਹੱਥ ਬੰਨ੍ਹ ਕੇ ਆਪ ਪੈਸੇ ਮੋੜ ਕੇ ਗਏ ਨੇ ਵੀ ਅਸੀਂ ਪੈਸੇ ਖਾਧੇ ਨੇ, ਅਸੀਂ ਪੈਸੇ ਲੋਕਾਂ ਤੋਂ ਲੁੱਟੇ ਸੀ, ਪਰ ਅਸੀਂ ਪੈਸੇ ਅੱਜ ਮੋੜ ਰਹੇ ਹਾਂ। ਠੀਕ ਹੈ, ਪਿਆਰ ਨਾਲ ਬਾਈ ਨੇ ਪੈਸੇ ਮੁੜਵਾਏ ਨੇ। ਤੇ ਇਹੋ ਜਿਹੀਆਂ ਘੱਟੋ ਘੱਟ 100-150 ਵੀਡੀਓ ਫੋਨ ਦੇ ਵਿੱਚ ਸੇਵ ਪਈਆਂ ਨੇ, ਜਿਹੜੀਆਂ ਅਸੀਂ ਹਲੇ ਪਬਲਿਕ ਕਰੀਆਂ ਨਹੀਂ ਹੈਗੀਆਂ। ਬਹੁਤ ਇਹੋ ਜਿਹੇ ਠੱਗ ਏਜੰਟ ਨੇ। ਹੋ ਸਕਦਾ ਵੀ ਜਿਹੜੀ ਆ ਕੁੜੀ ਬੋਲੀ ਜਾਂਦੀ, ਇਹਦੀਆਂ ਵੀ ਪੰਜ ਚਾਰ ਵੀਡੀਓ ਹੋਰ ਪਈਆਂ ਹੋਣ ਜਿਹੜੀਆਂ ਇਹਨੇ ਲੋਕਾਂ ਨਾਲ ਠੱਗੀਆਂ ਕੀਤੀਆਂ ਨੇ। ਪਰ ਉਹ ਵੀ ਅਸੀਂ ਹੁਣ ਆਉਣ ਵਾਲੇ ਟਾਈਮ 'ਚ ਇਹਦੀ ਕੱਲੀ ਕੱਲੀ ਚੀਜ਼ ਬਾਹਰ ਕੱਢਾਂਗੇ ਵਿਦ ਪ੍ਰੂਫ। ਹਲੇ ਘੱਟੋ ਘੱਟ ਮੈਨੂੰ ਪੰਜ ਸੱਤ ਫੋਨ ਇਹੋ ਜਿਹੇ ਆਏ ਨੇ, ਕਹਿੰਦੇ ਵੀ ਆਹ ਕੁੜੀ ਨੇ ਜਿਹੜੀ ਨੇ ਉਂਗਲਾਂ ਚੱਕੀਆਂ ਨੇ ਬਾਈ ਭਾਨੇ ਸਿੱਧੂ ਤੇ, ਵੀ ਅਸੀਂ ਇਹ ਤੋਂ ਪੈਸੇ ਲੈਣੇ ਨੇ, ਸ਼ਰੇਆਮ ਅਸੀਂ ਵੀਡੀਓ ਦੇ ਵਿੱਚ ਆ ਕੇ ਕੱਲਾ ਕੱਲਾ ਪ੍ਰੂਫ ਦਵਾਂਗੇ ਇਹਦੇ ਬਾਰੇ। ਪਰ ਤੁਸੀਂ ਲੋਕੋ ਇਹ ਚੀਜ਼ ਨੂੰ ਸਮਝੋ ਥੋੜ੍ਹਾ ਜਿਹਾ, ਠੀਕ ਹੈ, ਵੀ ਜਿਹੜੇ ਲੋਕ ਉਂਗਲਾਂ ਚੱਕਦੇ ਨੇ, ਕਹਿੰਦੇ ਨੇ ਵੀ ਭਾਨੇ ਸਿੱਧੂ ਦਾ ਕੋਈ ਕਿਸੇ ਦੇ ਪੈਸੇ ਨਹੀਂ ਕਢਾਉਂਦਾ, ਐਈਂ ਇਹ ਬੈਠਾ ਬੋਲੀ ਜਾਂਦਾ, ਇਹ ਕਰੀ ਜਾਂਦਾ, ਦੋ ਚਾਰ ਹੋਰ ਵੀ ਭੌਂਕਣ ਵਾਲੇ ਬਹੁਤ ਨੇ ਨੇੜੇ ਤੇੜੇ ਦੇ। ਡੰਗਰ ਡਾਕਟਰ ਦਾ ਪਰਮਾਨੈਂਟ ਹੈ ਹੀ, ਇਹਨੇ ਤਾਂ ਠੇਕਾ ਹੀ ਲੈ ਰੱਖਿਆ ਬਸ ਲੋਕਾਂ ਨੂੰ ਲੜਾਉਣ ਦਾ। ਹੋਰ ਵੀ ਦੋ ਚਾਰ ਬੰਦੇ ਹੈਗੇ ਨੇ। ਭਾਨੇ ਸਿੱਧੂ ਬਾਈ ਨੇ ਇੱਕ ਲਾਈਵ ਪਾਇਆ ਸੀ 2-3 ਮਹੀਨੇ ਪਹਿਲਾਂ ਵੀ ਆਹ ਡਾਇਰੀ ਚੈੱਕ ਕਰੋ, ਫੋਨ ਲਾਓ, ਜਿਹਦੇ ਪੈਸੇ ਮੁੜੇ ਨੇ ਤੁਹਾਨੂੰ ਆਪ ਹੀ ਦੱਸ ਦੇਣਗੇ। ਉਦੋਂ ਇਹ ਕਿਹੜੀਆਂ ਖੁੱਡਾਂ 'ਚ ਵੜ ਗਏ ਯਾਰ ਜਾ ਕੇ? ਇਹ ਡੰਗਰ ਡਾਕਟਰ ਹੋਰੀਂ ਬੁੱਧਵਾਰ ਨੂੰ ਭਾਨੇ ਸਿੱਧੂ ਦੇ ਘਰੇ ਆ ਨਹੀਂ ਸਕਦੇ, ਉੱਥੇ ਲੈ ਲੈਣ ਆ ਕੇ ਜਵਾਬ। ਜਦੋਂ ਇਹਨਾਂ ਦਾ ਪ੍ਰਾਹੁਣਾ ਕਚਹਿਰੀ ਲਾ ਕੇ ਬੈਠਦਾ ਹੈ, ਉੱਥੇ ਕਿਉਂ ਨਹੀਂ ਇਹ ਕਿਸੇ ਤੋਂ ਜਵਾਬ ਲੈਂਦੇ ਆ ਕੇ?
ਅੰਦਰ ਬਹਿ ਕੇ ਭਕਾਈ ਮਾਰੀ ਜਾਂਦਾ ਕਮਰੇ ਚੋਂ, ਬਾਹਰ ਨਹੀਂ ਨਿਕਲਦਾ ਹੈਗਾ।
ਇਹ ਕੁਛ ਨਹੀਂ ਕਰ ਸਕਦੇ ਜੀ, ਇਹ ਸਿਰਫ ਲੋਕਾਂ ਨੂੰ ਲੜਾ ਸਕਦੇ ਨੇ, ਭੜਿਆ ਸਕਦੇ ਨੇ, ਫਾਸਲੇ ਪਵਾ ਸਕਦੇ ਨੇ, ਕਿਸੇ ਦਾ ਇਹ ਭਲਾ ਨਹੀਂ ਕਰ ਸਕਦੇ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕੋਈ ਇਹ ਪੰਜ ਆਪਦੇ ਇਹੋ ਜਿਹੇ ਚੰਗੇ ਕੰਮ ਦੱਸ ਦੇ ਭਾਨੇ ਸਿੱਧੂ ਦੇ ਬਰਾਬਰ, ਅਸੀਂ ਉਹਦੇ ਜਾ ਕੇ ਡੰਗਰ ਡਾਕਟਰ ਦੇ ਪੈਰੀਂ ਹੱਥ ਲਾਵਾਂਗੇ। ਜੇ ਕੋਈ ਸਮਾਜ ਵਾਸਤੇ ਇਹਨੇ ਕੋਈ ਪੰਜ ਕੰਮ ਚੰਗੇ ਕਰੇ ਨੇ। ਭਾਨਾ ਸਿੱਧੂ ਤਾਂ ਨਿੱਤ ਦੇ ਯਾਰ ਚੰਗੇ ਕੰਮ ਕਰਦਾ।